Pritam Singh, Pritam fit army founder. ਸਵਾਗਤ ਹੈ ਬੱਚਿਆਂ ਦਾ ਤੇ ਚੱਲ ਰਹੀ ਹੈ ਟ੍ਰੇਨਿੰਗ। ਰੈਡੀ ਗੋ। ਇਹ ਆਪਣਾ ਮਾਰਨਿੰਗ ਦਾ ਬੈਚ ਹੈ ਜੀ ਤੇ ਇੱਕ ਬੈਚ ਹੈ ਇਹ, ਠੀਕ ਹੈ। ਇੱਕ ਬੈਚ ਆਪਣਾ 100 ਤੋਂ ਪਲੱਸ ਬੱਚਿਆਂ ਦਾ ਹੁੰਦਾ ਮੋਸਟਲੀ। ਚਲੋ ਚਲੋ ਚਲੋ, ਲਾਸਟ ਤੱਕ। ਇਹ ਸਵੇਰ ਦੀ ਐਕਟੀਵਿਟੀ ਹੈ ਬੱਚਿਆਂ ਦੀ। ਬॉयਜ਼ ਰੈਡੀ? ਇੱਕ ਸਾਈਡ ਹੋ ਜਾਓ ਗਰਲਜ਼, ਇੱਕ ਸਾਈਡ ਹੋ, ਸ਼ਾਬਾਸ਼। ਇੱਕ ਪੇਸ ਤੇ ਚਲੋ ਤੁਸੀਂ, ਫੇਰ ਗੈਪ ਛੱਡਦਾ। ਇੱਧਰ ਹੋਏ ਬੱਚੇ, ਚੱਲ ਚੱਲ ਚੱਲ, ਸ਼ਾਬਾਸ਼। ਕੁਝ ਬੱਚਿਆਂ ਦੀ ਇਹ ਸਲੋ ਐਕਟੀਵਿਟੀ ਚੱਲ ਰਹੀ ਆ, ਸਲੋ ਰਨਿੰਗ, ਪੇਸ ਰਨਿੰਗ, ਤੇ ਕੁਝ ਬੱਚਿਆਂ ਦੀ ਆਪਣਾ ਹੈ। ਇਹ ਸਾਰੇ ਬਿਗਨਰ ਬੱਚੇ ਆ, ਜਮਾ ਹੀ ਨਿਊ। ਖਾਨ ਸਾਹਿਬ, ਤੈਨੂੰ ਵਿਸਲ ਨਹੀਂ ਸੁਣੀ ਹੈਗੀ?
ਜਦੋਂ ਬॉयਜ਼ ਰੈਡੀ ਕਿਹਾ ਉਦੋਂ ਸਾਰੇ ਭੱਜ ਪਏ।
ਨਾ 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 ਜੀ, ਤੁਸੀਂ ਜਾ ਕੇ ਜੀ ਦੋ ਲਾਈਨ ਬਣਾਓ ਜੀ, ਠੀਕ ਹੈ ਜੀ। ਹਾਂ, ਜਾਓ ਬੱਚੇ, ਪੈਦਲ ਯਾਤਰਾ ਉਧਰ ਸਾਈਡ।
ਸਰ, ਵਿਸਲ ਮਾਰ ਦਿਆ ਕਰੋ।
ਵਿਸਲ ਆ ਦੇ ਕੇ ਪਹਿਲਾਂ ਹੀ ਭੱਜਿਆ ਆ, ਖਾਨ ਨੂੰ ਪਤਾ ਨਹੀਂ ਲੱਗਿਆ। ਕੋਈ ਨਹੀਂ, ਸਲੋ ਉਧਰ ਨੂੰ ਕਰ ਲਾ, ਤੁਰ ਲਾ ਥੋੜਾ ਜਿਹਾ। ਗਰਾਊਂਡ ਦੇ ਵਿੱਚ ਬੱਚਿਆਂ ਨੂੰ ਬੇਸਿਕ ਤੋਂ ਹੀ ਚੱਕਿਆ ਜਾਂਦਾ ਤੇ ਬਸ ਇਹਨਾਂ ਦਾ ਬਿਲਕੁਲ ਸਲੋ ਸਲੋ ਤੋਂ ਕਰ ਰਹੇ ਹਾਂ ਸਟਾਰਟ। ਬਸ ਮੇਨ ਚੀਜ਼ ਹੁੰਦੀ ਹੈ ਮੇਰੀ ਕਿ ਤੁਸੀਂ ਆਪਣੀਆਂ ਚੰਗੀਆਂ ਆਦਤਾਂ ਨੂੰ ਡਿਵੈਲਪ ਕਰੋ, ਠੀਕ ਹੈ। ਘਰੇ ਜਿਵੇਂ ਸੀਗਾ ਜੋ ਸੀਗਾ ਛੱਡੋ, ਪਰ ਤੁਸੀਂ ਮੇਰੇ ਕੋਲ ਆ ਗਏ ਇੱਥੇ ਇੱਕ ਵਾਰ, ਤਾਂ ਮੇਰੀ ਕੋਸ਼ਿਸ਼ ਇਹੀ ਰਹਿੰਦੀ ਹੈ ਬੱਚੇ ਦੀ ਕਿ ਇੱਕ ਤਾਂ ਸਵੇਰੇ ਸਾਝਰੇ ਉੱਠਣ ਦੀ ਆਦਤ ਆ ਜਿਹੜੀ ਉਹਨੂੰ ਪੈ ਜਾਵੇ, ਤੇ ਦੂਸਰਾ ਉਹਦਾ ਗਰਾਊਂਡ ਦੇ ਨਾਲ ਪਿਆਰ ਬਣ ਸਕੇ। ਤੇ ਗਰਾਊਂਡ ਦਾ ਪਿਆਰ ਧੱਕੇ ਨਾਲ ਨਹੀਂ ਬਣਦਾ ਹੈ ਕਦੇ ਵੀ। ਗਰਾਊਂਡ ਦਾ ਪਿਆਰ ਬੱਚਿਆਂ ਨੂੰ, ਜੇ ਤੁਹਾਨੂੰ ਕਿਸੇ ਬਾਰੇ ਜਾਣਕਾਰੀ ਹੋਊਗੀ, ਠੀਕ ਆ, ਤੇ ਉਹਨੂੰ ਤੁਸੀਂ ਪਿਆਰ ਕਰਨ ਲੱਗੋਗੇ, ਫਿਰ ਆਟੋਮੈਟਿਕਲੀ ਤੇ ਤੁਸੀਂ ਉਸੀ ਵੱਲ ਨਾ ਅਟਰੈਕਟ ਹੋਣ ਲੱਗ ਹੋ ਤੇ ਤੁਹਾਡੀ ਜਿਹੜੀ ਪਰਫਾਰਮੈਂਸ ਆ ਫਿਰ ਆਪਣੇ ਆਪ ਵਧੀਆ ਹੋਣ ਲੱਗ ਜਾਂਦੀ। ਜਦੋਂ ਕੋਈ ਚੀਜ਼ ਦਿਲ ਤੋਂ ਕਰਦੇ ਹੋ ਨਾ, ਆਪਣੇ ਆਪ ਵਧੀਆ ਪਰਫਾਰਮੈਂਸ ਆਉਣ ਲੱਗ ਜਾਂਦੀ ਹੈ। ਤੇ ਹੁਣ ਬੱਚਿਆਂ ਨੂੰ ਜਿਵੇਂ ਅਸੀਂ ਸ਼ਾਮ ਨੂੰ ਪੀਟੀ ਪੀਰੀਅਡ ਜਾਂ ਫਿਰ ਗੇਮ ਪੀਰੀਅਡ ਇਹਨਾਂ ਦਾ ਕੋਈ ਨਾ ਇੱਦਾਂ ਰੱਖ ਲੈਂਦੇ ਹਾਂ, ਤੇ ਇਹ ਗਰਾਊਂਡ ਦੇ ਨਾਲ ਫਿਰ ਗਰਾਊਂਡ ਦੇ ਵਿੱਚ ਆਪਣੇ ਆਪ ਕਰ ਰਹੇ। ਜਿਵੇਂ ਕੱਲ੍ਹ ਦੀ ਵੀਡੀਓ 'ਚ ਦਿਖਾਇਆ ਆਪਾਂ ਨੇ, ਬੱਚੇ ਬਾਂਦਰ ਕੀਲਾ ਖੇਡ ਰਹੇ ਸੀਗੇ ਜਾਂ ਫਿਰ ਕੋਈ ਫੁੱਟਬਾਲ ਖੇਡਦਾ ਜਾਂ ਕੋਈ ਕ੍ਰਿਕਟ ਖੇਡਦਾ ਜਾਂ ਕੁਛ ਹੋਰ ਚੀਜ਼ ਆ। ਇੱਕ ਵਾਰ ਤੁਹਾਨੂੰ ਇਹ ਹੋ ਜਾਂਦਾ ਕਿ ਹਾਂ ਅਸੀਂ ਹੈ ਨਾ ਬਸ ਗਰਾਊਂਡ ਜਾਣਾ ਹੈ, ਠੀਕ ਆ। ਤੁਸੀਂ ਗੁੱਸੇ ਹੋ, ਤੁਸੀਂ ਸੈਡ ਹੋ, ਤੁਹਾਨੂੰ ਐਂਗਜ਼ਾਇਟੀ ਆ, ਡਿਪਰੈਸ਼ਨ ਆ, ਕੁਛ ਵੀ ਆ, ਇਸ ਤਰ੍ਹਾਂ ਦਾ ਮਤਲਬ ਗਰਾਊਂਡ ਦਾ ਮਾਹੌਲ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਤੁਸੀਂ ਉੱਥੇ ਜਾ ਕੇ ਸਾਰਾ ਕੁਝ ਭੁੱਲ ਜਾਣਾ ਹੈ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਇਹ ਬੱਚਿਆਂ ਦਾ ਸ਼ਾਮ ਨੂੰ ਲੱਗੇਗਾ ਵਰਕ। ਰੈਡੀ ਗੋ, ਵਿਸਲ ਤੇ ਹੀ। ਤੇ ਇਹ ਆਪਣੇ ਆਰਮੀ ਵਾਲੇ ਨੌਜਵਾਨ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਤੇ ਇਹ ਇੱਕ ਬੈਚ ਹੈ, ਇੱਕ ਬੈਚ ਦੀ ਸ਼ਾਮ ਨੂੰ ਟ੍ਰੇਨਿੰਗ ਲੱਗੇਗੀ, ਇੱਕ ਦੀ ਹੁਣ ਲੱਗੇਗੀ। ਸ਼ਾਬਾਸ਼ ਗਰਲ, ਸ਼ਾਬਾਸ਼। ਲਾਸਟ ਤੱਕ, ਲਾਸਟ ਤੱਕ ਕਵਰ ਕਰੋ। Very good, very good. Ready boy, whistle ਤੇ, ਵਿਸਲ ਤੇ ਗਿਆ।
ਸ਼ਾਬਾਸ਼ ਸ਼ਾਬਾਸ਼, ਕੋਈ ਨਹੀਂ, ਬਸ ਥੋੜੇ ਥੋੜੇ ਲਾਣੇ ਆਪਾਂ ਨੇ ਹੋਰ। ਚਲੋ ਚਲੋ, ਆ ਜਾਓ, ਸਲੋ ਸਲੋ ਯਾਤਰਾ। ਹਾਂਜੀ ਹਾਂ, ਉਧਰ ਚਲੋ, ਪਹੁੰਚੋ। ਸ਼ਾਬਾਸ਼ ਜੀ, ਤੁਸੀਂ ਪਿੱਛੇ ਰਹਿ ਗਏ। ਸ਼ਾਬਾਸ਼ ਸ਼ਾਬਾਸ਼। ਇਹ ਮੁੰਡਾ ਆਪਣੇ ਕੋਲ ਓਵਰਵੇਟ ਸੀਗਾ ਪਹਿਲਾਂ ਜਦੋਂ ਆਇਆ, ਤੇ ਇਹਨੇ ਖਾਣ ਪੀਣ ਵਧੀਆ ਹੋਣ ਦੇ ਬਾਵਜੂਦ ਵੀ ਇਹਨੇ ਬੱਚੇ ਨੇ ਆਪਣਾ ਐਟਲੀਸਟ ਉਹ ਕਿੰਨਾ ਕੀਤਾ ਲਾਸ ਤਾਂ ਸਰਦਾਰ weight?
4 kilo ਤਾਂ ਹੋਏਗੀ ਹੁਣ।
4 ਕਿਲੋ ਹੋ ਗਏ ਜੀ? ਨਹੀਂ, ਪਿਛਲੀ ਵਾਰ ਉਹ ਕਿੱਥੇ ਕੀਤੇ? 4 ਕਿਲੋ ਸੀਗਾ ਉਹ?
98 ਸੀ ਤਦ।
ਇਹ 9 4 ਕਿਲੋ ਕਰ ਲਿਆ। ਚਲੋ ਚਲੋ ਚਲੋ, ਪਹੁੰਚੋ ਉਧਰ। ਹਾਂਜੀ ਹਾਂਜੀ,
ਇੱਕ ਰਹਿੰਦੀ ਸਾਡੀ।
ਹਾਂਜੀ ਹਾਂਜੀ, ਬਸ ਠੀਕ। ਰੈਡੀ ਬॉय? ਓ ਚਲੋ ਗਰਲਸ, ਉਧਰ ਚਲੋ, ਹੋਰ ਲਾਣੀ ਆ ਆਪਾਂ ਨੇ ਇੱਕ ਤਾਂ ਕੀ ਹੋਣਾ। ਲੈ
ਦੌੜ ਕਾਫੀ ਹੈ।
ਵਧੀਆ ਵਧੀਆ ਭੱਜਦਾ ਹੈ, ਹੈਨਾ? ਗੁੱਡ ਯਾਰ, ਗੁੱਡ। ਹੁਣ ਵਿਸਲ ਨਹੀਂ ਸੁਣੀ ਸੀ ਕਿਸੇ ਨੇ? ਹੈਂ?
ਪਹਿਲਾਂ ਭੱਜ ਲਏ ਸਾਰੇ।
ਹੁਣ ਪਹਿਲਾਂ ਭੱਜ ਲੈ, ਦੱਸ ਲੈ। ਬਹਾਨਾ ਕੋਈ ਨਾ ਕੋਈ ਕਿਸੇ ਸਪ੍ਰਿੰਟ 'ਚ ਚਾਹੀਦਾ ਇਹਨੂੰ ਬਸ।
ਬਹਾਨਾ ਹੀ ਉਹਦੇ ਤੈਨੂੰ ਪਤਾ ਹੀ। ਇਧਰੋਂ ਟਰਾਈ ਦੋ।
ਚੱਲ ਕੋਈ ਨਾ, ਹੋ ਜਾਓ ਟਰੈਕ ਤੇ ਹੌਲੀ ਹੌਲੀ। ਚਲੋ ਸਰਦਾਰ ਪੁੱਤ।
ਅੱਛੀ ਗੱਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਰਹਿਣ ਦੇ ਲਾ ਤੂੰ।
ਬਸ ਓਕੇ, ਠੀਕ ਹੈ ਜੀ ਦੋਸਤੋ, ਫਿਰ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ 'ਚ ਨੈਕਸਟ ਜਾਣਕਾਰੀ ਦੇਣਾ। ਹੁਣ ਅਸੀਂ ਕਰ ਲਈ ਥੋੜਾ ਕੰਮ।